ਸੋ ਆਪਾਂ ਗੱਲ ਕਰ ਰਹੇ ਸੀਗੇ ਤਿਉਹਾਰ ਦੀ, ਲੋਕ ਸਭਾ ਦੀਆਂ ਚੋਣਾਂ ਦਾ ਤਿਉਹਾਰ ਜਿਹੜਾ ਹੈਗਾ ਔਰ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜਾ ਹੈਗਾ ਇੱਕ ਜੂਨ ਨੂੰ ਮਨਾਇਆ ਜਾ ਰਿਹਾ ਹੈਗਾ, ਔਰ ਜਿੱਥੇ ਕਿ ਸਾਰੀਆਂ ਪਾਰਟੀਆਂ ਵੱਲੋਂ ਹੁਣ ਸਾਰੇ ਉਮੀਦਵਾਰ ਜਿਹੜੇ ਹੈਗੇ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ, ਉੱਥੇ ਜੇ ਮੈਂ ਗੱਲ ਕਰਾਂ ਤੇ ਭਾਜਪਾ ਦੀ, ਭਾਜਪਾ ਵੱਲੋਂ ਜਿਹੜਾ ਹੈਗਾ ਇੱਕ ਇਤਿਹਾਸ ਰਚਿਆ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਭਾਜਪਾ ਪਹਿਲੀ ਵਾਰੀ ਇੰਡੀਵਿਜੂਅਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਚੁਣਾਵ ਲੜ ਰਹੀ ਹੈਗੀ ਆ। ਔਰ ਜੇ ਮੈਂ ਗੱਲ ਕਰਾਂ ਸਾਡੇ ਫਰੀਦਕੋਟ ਦੀ, ਬਾਬਾ ਫਰੀਦ ਦੀ ਨਗਰੀ ਦੀ ਗੱਲ ਕਰਾਂ ਤੇ ਵਾਕਈ ਜਿਹੜਾ ਹੈਗਾ ਐਤਕੀ ਜਿਹੜਾ ਭਾਜਪਾ ਨੇ ਉਮੀਦਵਾਰ ਸਾਡੇ ਫਰੀਦਕੋਟ ਵਾਸਤੇ ਭੇਜਿਆ, ਉਹ ਉਹ ਉਮੀਦਵਾਰ ਆ ਜਿਹੜਾ ਕਿ ਬੱਚਾ ਬੱਚਾ ਉਸ ਉਮੀਦਵਾਰ ਨੂੰ ਜਾਣਦਾ ਹੈਗਾ, ਹੰਸਰਾਜ ਹੰਸ। ਅੱਜ ਹੰਸਰਾਜ ਹੰਸ ਜਿਹੜੇ ਹੈਗੇ ਨੇ ਕਿਸੇ ਪਰਿਵਾਰ ਦੇ ਵਾਸਤੇ ਰਾਮ ਬਣ ਕੇ ਆਏ ਨੇ, ਜਿਸ ਤਰ੍ਹਾਂ ਉਹਨਾਂ ਨੇ ਭੀਲੀ ਦੇ ਘਰ ਰਾਮ ਨੇ ਜਿਹੜੇ ਹੈਗੇ ਨੇ ਜਾ ਕੇ ਬੇਰ ਖਾਦੇ ਸੀਗੇ, ਪਰ ਸਾਡੇ ਅੱਜ ਹੰਸਰਾਜ ਹੰਸ ਜੀ ਵੱਲੋਂ ਉਹਨਾਂ ਦੇ ਘਰ ਆ ਕੇ ਜਿਹੜਾ ਖਾਣਾ ਖਾਧਾ ਗਿਆ ਹੈਗਾ, ਦੇਖ ਕੇ ਤਾਂ ਤੁਹਾਡਾ ਵੀ ਮਨ ਜਿਹੜਾ ਹੈਗਾ ਹੋ ਗਿਆ ਹੋਵੇਗਾ। ਕੁਝ ਹੰਸਰਾਜ ਜੀ ਹੰਸ ਜੀ ਨਾਲ ਗੱਲ ਕਰਦੇ ਹੈਗੇ ਆ ਚੁਣਾਵਾਂ ਨੂੰ ਲੈ ਕੇ, ਕਿਉਂਕਿ ਇਹੋ ਜਿਹੀਆਂ ਆਤਮਾਵਾਂ ਜਿਹੜੀਆਂ ਹੈਗੀਆਂ ਨੇ ਕਿਸਮਤ ਵਾਲੇ ਬੰਦਿਆਂ ਨੂੰ ਮਿਲਦੀਆਂ ਹੈਗੀਆਂ ਨੇ। ਔਰ ਐਤਕੀ ਮੈਂ ਦੱਸਣਾ ਚਾਹਾਂਗਾ ਕਿ ਸਪੈਸ਼ਲੀ ਸਪੈਸ਼ਲੀ ਫਰੀਦਕੋਟ ਵਾਸਤੇ ਹੰਸਰਾਜ ਹੰਸ ਜੀ ਨੂੰ ਭੇਜਿਆ ਗਿਆ ਹੈਗਾ ਕਈ ਪੁਲਾਂ ਦਾ ਕੰਮ ਕਰਨ ਵਾਸਤੇ, ਔਰ ਫਰੀਦਕੋਟ ਦੇ ਵਿੱਚ ਜੋ ਹੰਸਰਾਜ ਹੰਸ ਜੀ ਮੋਦੀ ਨੂੰ ਜਾ ਕੇ ਕਹਿਣਗੇ ਉਹ ਸਭ ਤੋਂ ਪਹਿਲਾਂ ਕੰਮ ਜਿਹੜੇ ਹੈਗੇ ਨੇ ਫਰੀਦਕੋਟ ਦੇ ਹੋਣਗੇ। ਤੋਂ ਹੰਸਰਾਜ ਹੰਸ ਜੀ ਲਗਾਤਾਰ ਵਿਚਰ ਰਹੇ ਹੋ, ਪਰ ਅੱਜ ਜਿਹੜਾ ਵਿਚਰਨਾ ਹੋ ਰਿਹਾ ਹੈਗਾ ਇਹ ਬੜਾ ਹੀ ਇੱਕ
ਜੀ ਜੀ, ਅੱਜ ਦਾ ਜਿਹੜਾ ਖਾਣਾ, ਇਹ ਇੱਕ ਐਸਾ ਖਾਣਾ, ਪਵਿੱਤਰ ਘਰ, ਬਹੁਤ ਪਵਿੱਤਰ ਘਰ, ਇਸ ਕਰਕੇ ਕਿ ਨਰਿੰਦਰ ਭਾਈ ਮੋਦੀ ਜੀ ਨੇ, ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ ਮਹਿਸੂਸ ਕੀਤਾ ਪੂਰੇ ਭਾਰਤ ਵਿੱਚ ਜਿੱਥੇ ਜਿੱਥੇ ਗਰੀਬ ਕੋਲ ਛੱਤ ਨਹੀਂ ਸੀ ਤੇ ਅੰਨ ਖਾਣ ਲਈ ਨਹੀਂ ਸੀ, ਇਸ ਘਰ ਵਿੱਚ ਪੈਸੇ ਭੇਜੇ। ਦੇਖੋ ਲੈਂਟਰ ਪਏ ਹੋਏ ਆ, ਕਿੱਡੇ ਸ਼ਾਨਦਾਰ ਮਕਾਨ ਬਣ ਗਿਆ। ਤੇ ਮੈਂ ਤਾਂ ਮਾਂ ਨੂੰ ਮੱਥਾ ਟੇਕਣ ਆਇਆ ਸੀ ਤੇ ਇਹਨਾਂ ਨੇ ਮੋਦੀ ਸਾਹਿਬ ਨੂੰ ਬਹੁਤ ਅਸੀਸਾਂ ਦਿੱਤੀਆਂ। ਇਹ ਕਹਿੰਦੇ ਅਸੀਂ ਬੜੇ ਹੀ ਖੁਸ਼ ਹਾਂ। ਮਾਤਾ ਜੀ ਠੀਕ ਕਹਿ ਰਿਹਾ ਮੈਂ? ਕਹਿੰਦੇ ਬਹੁਤ ਖੁਸ਼ ਹਾਂ। ਤੇ ਮੈਂ ਤਾਂ ਜਸਟ ਇਹ ਦੇਖਣ ਆਇਆ ਸੀ ਕਿ ਲੋਕੀ ਐਵੇਂ ਹੀ ਕਹਿੰਦੇ ਰਹਿੰਦੇ ਜੀ ਸਾਡੇ ਲਈ ਕੀ ਕੀਤਾ, ਸਾਡੇ ਲਈ ਕੀ ਕੀਤਾ। ਉਹ ਹਰ ਸ਼ੋਬੇ ਦਾ, ਹਰ ਧਰਮ ਦਾ, ਹਰ ਮਜ਼ਹਬ ਦਾ ਖਿਆਲ ਰੱਖਦੇ ਨੇ, ਬੇਟੀਆਂ ਦਾ ਫਿਕਰ ਕਰਦੇ ਨੇ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਵਿਆਹੋ। ਫਿਰ ਉਹ ਕਹਿੰਦੇ ਨੇ ਸਬਕਾ ਵਿਕਾਸ, ਸਬਕਾ ਸਾਥ ਔਰ ਸਬਕਾ ਵਿਸ਼ਵਾਸ।
ਤੇ ਦੇਖ ਕੇ ਅੱਖਾਂ 'ਚ ਆਂਸੂ ਆ ਗਏ, ਕਿਉਂਕਿ ਇਹਨਾਂ ਨੇ ਇਹਨਾਂ ਦੇ ਚਿਹਰੇ ਤੇ ਜਦੋਂ ਖੁਸ਼ੀ ਆਈ, ਲਤਾ ਜੀ ਨੇ ਇੱਕ ਗੀਤ ਗਾਇਆ ਸੀ ਕਿ ਬੁਝੇ तो ऐसे जैसे किसी गरीब का दिल, बुझे तो ऐसे जैसे किसी गरीब का दिल, जले तो ऐसे जैसे चिराग जलते हैं। ਤੋ ਮਾਲਕ ਇੱਥੇ ਰਹਿੰਦਾ ਗਰੀਬਾਂ ਦੇ ਘਰਾਂ 'ਚ। ਮੈਂ ਤਾਂ ਮੱਥਾ ਟੇਕਣ ਆਇਆ, ਸਮਝ ਲਓ ਭਿਲਣੀ ਰਾਮ ਦੇ ਘਰ ਆ ਗਈ, ਉਲਟ ਬੋਲੋ ਨਾ। ਮੈਂ ਵਿਚਾਰਾ ਗਰੀਬ ਫਕੀਰ ਯਤੀਮ ਰੁਲ ਖੁਲ ਕੇ ਪਾਲਣ ਵਾਲਾ ਬੰਦਾ, ਇੰਨਾ ਵੱਡਾ ਨਹੀਂ ਜਿਹੜੀ ਤੁਸੀਂ ਤਸ਼ਬੀਹ ਦਿੱਤੀ ਸੀ।
ਪਰ ਹੰਸਰਾਜ ਜੀ, ਇੱਕ ਗੱਲ ਤਾਂ ਮੈਂ ਕਹਿਣੀ ਚਾਹਾਂਗਾ, ਜਿਸ ਤਰੀਕੇ ਦੇ ਨਾਲ ਇਸ ਮੁਹੱਲੇ ਦੇ ਵਿੱਚ ਕੁਝ ਮਕਾਨ ਜਿਹੜੇ ਬਣਾਏ ਗਏ ਨੇ, ਲੋਕਾਂ ਦਾ ਹਜੂਮ ਦੇਖ ਰਹੇ ਹੋ ਆਪਾਂ, ਉਹ ਹਜੂਮ ਕੀ ਕਹਿ ਰਿਹਾ ਹੈਗਾ, ਉਹ ਵੀ ਪ੍ਰਤੀਤ ਸਾਡੇ ਸਾਹਮਣੇ ਹੋ ਰਿਹਾ ਹੈਗਾ।
ਹਾਂਜੀ, ਉਹ ਹਜੂਮ ਖੁਸ਼ ਹੋ ਰਿਹਾ, ਜਿਹੜਾ ਅਸਲੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਆ ਰਹੀ ਆ, ਉਹ ਅਸੀਸਾਂ, ਉਹ ਦੁਆਵਾਂ ਹਾਂ ਸਾਡੇ ਪ੍ਰਿਯ ਪ੍ਰਧਾਨ ਮੰਤਰੀ ਜੀ ਨੂੰ ਲੱਗਣ, ਉਹਨਾਂ ਦੀ ਲੰਬੀ ਆਯੂ ਹੋਵੇ, ਮਾਲਕ ਸਿਹਤਯਾਬ ਬਖਸ਼ੇ। ਜਿਹੜਾ ਗਰੀਬ ਦਾ ਹਾਲ ਚਾਲ ਪੁੱਛ ਲੈਂਦਾ ਨਾ, ਉਹਦੇ ਤੋਂ ਹੀ ਮਾਲਕ ਖੁਸ਼ ਹੈ। ਰੱਜਿਆਂ ਨੂੰ ਰਜਾਇਆ ਤੇ ਕੀ ਰਜਾਇਆ। ਮੈਂ ਇਹੋ ਜਿਹੀ ਚਟਣੀ ਸ਼ਫੀਪੁਰੀ ਖਾਂਦਾ ਸੀ ਜਦੋਂ ਮੇਰੀ ਮਾਂ ਖਵਾਉਂਦੀ ਸੀ। ਹੁਣ ਤੋਂ ਉਹਦੇ ਮਿਕਸੀ 'ਚ ਜਿੱਦਾਂ ਮਹਿੰਦੀ ਤੇ ਚਟਣੀ 'ਚ ਫਰਕ ਹੀ ਨਹੀਂ ਹੁੰਦਾ, ਦਿਖਦਾ ਹੀ ਕੱਖ ਨਹੀਂ।
ਦੋਰੀ ਤੇ ਸੋਟੇ ਦੀ ਬਣੀ ਹੋਈ ਹੈ ਨਾ।
ਹਾਂ, ਇਹ ਆ ਅਸਲੀ ਚਟਣੀ, ਹਰ ਚੀਜ਼ ਸਵਾਦ ਸੀ ਤੇ ਬੜਾ ਮਜ਼ਾ ਆਇਆ, ਬਹੁਤ ਮਜ਼ਾ ਆਇਆ।
ਹੰਸਰਾਜ ਜੀ, ਗੱਲ ਕਰਦੇ ਹਾਂ ਕਿ ਥੋੜੀ ਸਿਆਸੀ ਦੀ, ਜਿਸ ਤਰੀਕੇ ਨਾਲ ਦਿੱਲੀ ਦੇ ਲੋਕ ਵੀ ਅੱਜ ਕਹਿ ਰਹੇ ਨੇ ਕਿ ਜੋ ਸੜਕਾਂ ਦਿੱਲੀ ਦੇ ਵਿੱਚ ਤੁਸੀਂ ਬਣਾਈਆਂ, ਅੱਜ ਲੋਕ ਯਾਦ ਕਰ ਰਹੇ ਨੇ, ਉਹਨਾਂ ਸੜਕਾਂ ਨੂੰ ਵੀ ਯਾਦ ਕਰ ਰਹੇ ਨੇ।
ਹਾਂਜੀ,
ਔਰ ਸਪੈਸ਼ਲੀ ਮੋਦੀ ਜੀ ਨੇ ਤੁਹਾਨੂੰ ਫਰੀਦਕੋਟ ਵਾਸਤੇ ਇਸ ਕਰਕੇ ਚੁਣਿਆ ਵੀ ਫਰੀਦਕੋਟ ਦਾ ਵਿਕਾਸ, ਬਾਬੇ ਫਰੀਦ ਦੀ ਧਰਤੀ ਦੀ ਸੁਣੀ ਨਹੀਂ ਗਈ।
ਜਿਹਨੂੰ ਵੀ ਮੇਰੇ ਤੋਂ ਪਹਿਲਾਂ ਐਮਪੀ ਚੁਣੇ ਗਏ, ਮੈਂ ਤਾਂ ਹੁਣ ਆਇਆ, ਸਿਰਫ ਮੈਨੂੰ ਇਹੀ ਚੰਗਾ ਲੱਗਾ ਕਿ ਬਾਬਾ ਫਰੀਦ ਜੀ ਦੀ ਨਗਰੀ ਗੁਰੂਆਂ ਦੀ ਚਰਨ ਛੋਹ ਧਰਤੀ ਹੈ ਤੇ ਸੇਵਾ ਕਰਨ ਆਇਆ। ਪਰ ਮੈਨੂੰ ਇਹ ਜ਼ਰੂਰ ਮੇਰੇ ਗੁਰੂ ਨੇ ਹੁਕਮ ਕੀਤਾ ਕਿ ਬੇਟਾ ਇਹ ਦੱਸਣਾ ਕਿ ਤੂੰ ਕੀ ਕਰ ਸਕਦਾ, ਇਹ ਨਹੀਂ ਕਹਿਣਾ ਕਿ ਪਹਿਲਿਆਂ ਨੇ ਕੱਖ ਨਹੀਂ ਕੀਤਾ, ਉਹਨਾਂ ਦਾ ਇੱਜ਼ਤ ਕਰਨੀ ਹੈ। ਇਹ ਲੋਕਾਂ ਨੇ ਦੇਖਣਾ, ਸੰਗਤ ਨੇ ਦੇਖਣਾ ਉਹਨਾਂ ਦੀ ਪਰਫਾਰਮੈਂਸ ਨੂੰ। ਤੇ ਇਸ ਕਰਕੇ ਮੈਂ ਫਰੀਦਕੋਟ ਹਲਕੇ ਨੂੰ ਅੱਜ ਮੋਗਾ ਤਸ਼ਰੀਫ ਫਰਮਾਵਾਂ, ਮੇਰੇ ਮੁਰਸ਼ਿਦਾਂ ਦਾ ਸ਼ਹਿਰ, ਔਰ ਇਹੋ ਹੀ ਬੇਨਤੀ ਕਰਨਾ ਵਾਂ ਕਿ ਮੈਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਮੈਂ ਤੁਹਾਨੂੰ ਲੈਟ ਡਾਊਨ ਨਹੀਂ ਕਰਾਂਗਾ, ਤੁਹਾਨੂੰ ਪਛਤਾਉਣਾ ਨਹੀਂ ਪਏਗਾ, ਤੁਹਾਨੂੰ ਇਹ ਲੱਗੇਗਾ ਕਿ ਸਿਆਸਤ ਹੋ ਰਹੀ ਜਾਂ ਫਕੀਰੀ ਹੋ ਰਹੀ ਹੈ। ਇਹਦਾ ਮਤਲਬ ਇਹ ਨਹੀਂ ਕਿ ਨਿਰਾ ਦੁਆਵਾਂ ਹੀ ਦੇਈ ਜਾਓ ਤੇ ਕਰੋ ਕੱਖ ਵੀ ਨਾ। ਮੈਂ ਇੰਡਸਟਰੀ ਲੈ ਕੇ ਆਵਾਂਗਾ, ਸੀਵਰੇਜ ਦਾ ਕੰਮ ਬੜਾ ਜਗ੍ਹਾ ਹੋਣ ਵਾਲਾ, ਇਨਫਰਾਸਟ੍ਰਕਚਰ ਦੁਬਾਰਾ ਬਣਾਉਣ ਦੀ ਲੋੜ ਹੈ। ਐਜੂਕੇਸ਼ਨ, ਸਾਡੇ ਧੀਆਂ ਪੁੱਤਰ ਗਰੀਬਾਂ ਦੇ ਪੜ੍ਹਨਾ ਤਾਂ ਚਾਹੁੰਦੇ ਆ, ਮਾਪੇ ਫੀਸਾਂ ਨਹੀਂ ਦੇ ਸਕਦੇ ਜ਼ਿਆਦਾ। ਇੱਦਾਂ ਦੇ ਸਕੂਲ ਕਾਲਜ ਵੀ ਖੋਲਾਂਗਾ ਜਿੱਥੇ ਗਰੀਬ ਦਾ ਬੱਚਾ ਵੀ ਉਸੇ ਲੈਵਲ ਦੀ ਤਾਲੀਮ ਲੈ ਸਕੇ ਜਿੱਥੇ ਅਮੀਰ ਦਾ। ਇਹ ਰੀਝਾਂ ਨੇ, ਸ਼ਾਇਦ ਮਾਲਕ ਕਿਰਪਾ ਕਰ ਦੇਵੇ। ਠੀਕ ਹੈ।
ਹੰਸਰਾਜ ਜੀ, ਅੱਜ ਬੀਜੇਪੀ ਦਾ ਮੈਨੀਫੈਸਟੋ ਵੀ ਅਹ, ਆ ਗਿਆ ਹੈਗਾ ਤੇ ਅਹ, ਕਿੱਦਾਂ ਲੱਗਦਾ ਤੁਹਾਨੂੰ?
ਹਾਂਜੀ। ਬੀਜੇਪੀ ਜਿਹੜਾ ਵੀ ਵਾਅਦਾ ਕਰਦੇ ਆ, ਮੈਨੇ ਮੈਨੇ ਮੈਨੀਫੈਸਟੋ ਦੇ ਜ਼ਰੀਏ ਮੈਨੀਫੈਸਟੋ ਦੇ ਜ਼ਰੀਏ ਜਾਂ ਮਾਈਕ 'ਚ ਵੀ ਬੋਲਦੇ ਆ, ਮੋਦੀ ਸਾਹਿਬ ਜੋ ਬੋਲਦੇ ਆ, ਪਹਿਲੀ ਗੱਲ ਸੋਚ ਕੇ ਬੋਲਦੇ। ਤੁਸੀਂ ਦੇਖਿਆ ਪੰਜ ਸੌ ਸਾਲ ਪਿੱਛੇ ਵੀ ਉਹਨਾਂ ਨੂੰ ਪਤਾ, ਅੱਗੋਂ ਪੰਜ ਸੌ ਸਾਲ ਕੀ ਹੋਣ ਵਾਲਾ ਇਹ ਵੀ ਪਤਾ। ਇਤਨੇ ਆਈਕਿਊ ਵਾਲੇ ਡਾਇਨਾਮਿਕ ਉਹ ਇੰਟਰਨੈਸ਼ਨਲ ਲੀਡਰ ਨੇ। ਤੇ ਉਹ ਮੇਰਾ ਖਿਆਲ ਆ, ਮੈਂ ਹੁਣੇ ਪੜਾਂਗਾ ਜਾ ਕੇ, ਉਹਨਾਂ ਨੇ ਜਿਹੜੇ ਜਿਹੜੇ ਵਾਅਦੇ ਕੀਤੇ ਨੇ ਉਹਦੇ ਵਿੱਚ ਉਹ ਪੂਰੇ ਖਰੇ ਉਤਰਨ।
ਅਹ, ਹੰਸਰਾਜ ਜੀ, ਮੇਰਾ ਇੱਕ ਆਖਰੀ ਸਵਾਲ ਹੈਗਾ ਤੁਹਾਨੂੰ, ਅਹ, ਕਾਫੀ ਰੁਝੇਵੇਂ ਚੋਂ ਤੁਸੀਂ ਅਹ, ਲਗਾਤਾਰ ਮੈਂ ਕੁਝ ਵੀਡੀਓ ਤੁਹਾਡੀਆਂ ਦੇਖ ਰਿਹਾ ਹਾਂ ਜਿਹਦੇ ਤੁਸੀਂ ਅਹ, ਕਿਸਾਨਾਂ ਦੀ ਜਿਹੜੀ ਗੱਲ ਕਰ ਰਹੇ ਹੋ, ਇੱਕ ਪੁਲ ਦੇ ਅਹ, ਬਣਨ ਦੀ ਗੱਲ ਕਰ ਰਹੇ ਹੋ।
ਹਾਂਜੀ।
ਪੁਲ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਬਣਾਓਗੇ ਜੀ?
ਪੁਲ ਮੁਹੱਬਤ ਨਾਲ ਬਣਾਵਾਂਗੇ। ਦੂਸਰਿਆਂ ਦਾ ਤਾਂ ਕਈ ਵਾਰੀ ਲੈਂਟਰ ਲੂੰਟਰ ਵੀ ਡਿੱਗ ਸਕਦਾ, ਮੁਹੱਬਤ ਦਾ ਪੁਲ ਬਣੇ ਤਾਂ ਫਿਰ ਯਾਰੀ ਦੇਰ ਤੱਕ ਨਿਭਦੀ ਹੈ।
ਕਿਸਾਨਾਂ ਦੇ ਨਾਲ ਪੂਰੀ ਮੁਹੱਬਤ ਦੇ ਨਾਲ ਚੱਲੋ।
ਹਾਂ ਬਿਲਕੁਲ, ਮੈਨੂੰ ਨਫ਼ਰਤ ਆਉਂਦੀ ਨਹੀਂ, ਮੈਨੂੰ ਕਿਸੇ ਨਾਲ ਨਹੀਂ, ਮੈਨੂੰ ਸਿਰਫ ਮੈਨੂੰ ਮੇਰਾ ਜਨਮ ਹੀ ਮੁਹੱਬਤ ਲਈ ਹੋਇਆ।
ਇੱਕ ਹੋਰ ਗੱਲ ਹੈ, ਜਿਹੜਾ ਤੁਹਾਨੂੰ ਸੱਚਾਈ ਦਾ ਪੁੰਜ ਕਿਹਾ ਜਾਂਦਾ।
ਬਸ ਕਿਹਾ ਜਾਂਦਾ, ਲੇਕਿਨ ਦੁਆ ਕਰਿਓ ਮੈਂ ਹੋ ਵੀ ਜਾਵਾਂ।
ਅਹ ਬਿਲਕੁਲ ਜੀ, ਇਹ ਸਨ ਹੰਸਰਾਜ ਹੰਸ ਜੀ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਫਰੀਦਕੋਟ ਦੇ ਹਲਕੇ ਦੇ ਲੋਕ ਖੁਦ ਕਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ। ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਇਹਨਾਂ ਨੇ ਕੀਤੀ ਹੈਗੀ ਆ, ਉਹ ਕੀਤੀ ਹੈਗੀ ਆ ਕਿ ਭਾਵੇਂ ਕਿਸਾਨਾਂ ਦਾ ਮਸਲਾ ਹੈਗਾ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਜੋ ਵੀ ਹੈ, ਔਰ ਕੁਝ ਮੰਗਾਂ ਮੋਦੀ ਸਾਹਿਬ ਨੇ ਮੰਨੀਆਂ ਵੀ, ਪਰ ਉਹ ਹੁਣ ਪੁਲ ਦਾ ਬ- ਕੰਮ ਕਰਨਗੇ, ਕਿਉਂਕਿ ਪੁਲ ਜਿਹੜਾ ਹੈਗਾ ਉਹ ਜਿਹੜਾ ਹੈਗਾ ਦੋ ਸ਼ਹਿਰਾਂ ਨੂੰ ਮਿਲਾ ਦਿੰਦਾ ਹੈਗਾ, ਸਮੁੰਦਰਾਂ ਦੇ ਉੱਪਰ ਪੁਲ ਬਣਦੇ ਨੇ ਤੇ ਦੋ ਦੇਸ਼ਾਂ ਨੂੰ ਮਿਲਾ ਦਿੰਦਾ ਹੈਗਾ। ਇਸੇ ਤਰ੍ਹਾਂ ਹੀ ਹੰਸਰਾਜ ਹੰਸ ਜੀ ਜਿਹੜੇ ਹੈਗੇ ਨੇ ਫਰੀਦਕੋਟ ਤੋਂ ਪੂਰੀ ਲੀਡ ਨਾਲ ਜਿੱਤ ਕੇ ਤੇ ਕਿਸਾਨਾਂ ਦੇ ਦਾ ਨਾਲ ਜਿਹੜਾ ਹੈਗਾ ਪੁਲ ਦਾ ਕੰਮ ਕਰਨਗੇ। ਹੁਣ ਦੇਖਣਾ ਹੋਵੇਗਾ ਕਿ ਫਰੀਦਕੋਟ ਦੀ ਜਨਤਾ ਜਿਹੜੀ ਹੈਗੀ ਆ ਹੰਸਰਾਜ ਹੰਸ ਜੀ ਨੂੰ ਕਿਸ ਤਰੀਕੇ ਨਾਲ ਆਪਣੇ ਮੋਢਿਆਂ ਤੇ ਚੱਕਦੀ ਹੈ। ਵਿਪਨੋ ਕਾਰਾ, ਮੋਗਾ।